ਅਕਾਲੀ ਦਾ ਦਰਬਾਰਸ ਪੰਜਾਬ ਦੀ ਜਿੱਥੇ ਬੰਦੇ ਨੂੰ ਅਸੀਂ ਅੱਗੇ ਵਧਾਉਣ ਵਾਸਤੇ ਬਹੁਤ ਮੈਂਬਰਾਂ ਨੇ ਇੱਥੇ ਆਪਣਾ ਯੋਗਦਾਨ ਪਾਇਆ ਅਸੀਂ ਉਹਨਾਂ ਦਾ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਨੇ ਆ ਜਿਨ੍ਹਾਂ ਨੂੰ ਸੇਵਾ ਮਿਲੀ ਆ ਤੇ ਜਿਨ੍ਹਾਂ ਨੇ ਇਹ ਇਹ ਸਹਿਯੋਗ ਦਿੱਤਾ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੇ ਆ ਇੱਕ AKF ਇੰਟਰਨੈਸ਼ਨਲ ਐਸੋਸੀਏਸ਼ਨ ਨਾਮੀ ਜਿੱਥੇ ਬੰਦੇ ਦਾ ਕਲੀਟਾ ਦਾ ਟੁੱਟੇ ਵੱਟੋ ਜਿਹੜਾ ਪ੍ਰੈਸਰ ਬੀ ਸੀ ਦੀ ਹੈ ਕਿ ਮਾਮਾ ਕੀ ਸੁਣੋ ਨੇ ਮੈਨੂੰ ਉਹਦੇ ਬਾਰੇ ਵਿੱਚ ਕੁਝ ਇਸ ਇਦਾਂ ਦੀ ਜਾਣਕਾਰੀ ਨਹੀਂ ਸੀ ਕਿ ਉਹ ਕੋਈ ਇਹੋ ਜਿਹੀ ਕੋਈ ਝੇਕ ਜਥੇਬੰਦੀ ਬਣਾ ਕੇ ਅਕਾਲੀ ਦਲ ਵਾਰਸ ਪੰਜਾਬ ਜਿਹੜੀ ਆ ਉਹਨੂੰ ਕੁਝ ਮੇਰੇ ਖਿਆਲ ਤਾਂ ਕਿ ਗੁਜ਼ਾਮ ਕਰਨ ਦੀ ਕੋਸ਼ਿਸ਼ ਸੀ ਉਹਦੇ ਵਾਸਤੇ ਸਾਡੇ ਨੂੰ ਸਪਸ਼ਟ ਕਰ ਦਿੱਤਾ ਕਿ ਉਹਦਾ ਅਕਾਲੀ ਦਲ ਵਾਰਸ ਨਾਲ ਕੋਈ ਲੈਣਾ ਦੇਣਾ ਨਹੀਂਗਾ ਉਹ ਜਿਹੜੀ ਇੱਕ ਜੋ ਕੁਝ ਕਰ ਰਹੇ ਉਹ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਦੀ ਹੈ ਹਾਂ ਬਾਕੀ ਸਾਰੀਆਂ ਸਾਰੀਆਂ ਸਿੱਖ ਜਥੇਬੰਦੀਆਂ ਇਹ ਕਹਿ ਰਹੇ ਨੇ ਵੀ ਅਸੀਂ ਜਿਹੜੇ ਤੇਲਾਂ ਦੇ ਵਿਕਣ ਉਹਨਾਂ ਨੂੰ ਜਿਹੜਾ ਬਾਹਰ ਘਟਾਵਾ ਹੈ ਐਸਡੀਪੀਸੀ ਜਾਂ ਹੋਰ ਜਿਹੜੇ ਜਥੇਬੰਦੀ ਚ ਹੈ ਹਰਪੇ ਸਿੰਘ ਨੂੰ ਤੂੰ ਤਾਂ ਕਿਉਂ ਨਹੀਂ ਕੋਸ਼ਿਸ਼ ਕਰਦਾ ਦੇ ਦੇ ਡਿਨਰ ਦੇਖਦੇ ਬੈਠੇ ਨੇ ਉਹਨਾਂ ਦੇ ਬਾਹਰ ਜਿਹੜਾ ਲਿਆ ਕਰਵਾਇਆ ਮੇਰੇ ਖਿਆਲ ਆ ਕੁਝ ਤੇ ਰਾਤ ਤੇ ਸਰਕਾਰ ਚ ਵੀ ਰਹੀਆਂ ਉਸ ਟਾਈਮ ਤੇ ਜਿਹੜੀਆਂ ਅੱਜ ਦਾਵਾ ਕਰਦੀਆਂ ਕਿ ਅਸੀਂ ਸਰਕਾਰ ਬਣੂਗੀ ਤੇ ਅਸੀਂ ਉਹਨਾਂ ਨੂੰ ਬਹੁਤ ਜਲਦੀ ਛੱਡ ਦਾਂ ਮੇਰਾ ਖਿਆਲ ਆ ਕਿ ਉਹਨਾਂ ਨੂੰ ਜੇ ਉਹਨਾਂ ਦੀ ਨੀਤ ਸਾਫ ਹੁੰਦੀ ਜੇ ਉਹ ਸ਼ਦਨਾ ਚਾਹੁੰਦੇ ਜਦੋਂ ਸਰਕਾਰਾਂ ਦੇ ਵਿੱਚ ਸੀ ਉਦੋਂ ਬਹੁਤ ਅੱਜ ਤੋਂ ਕਈ ਸਾਲ ਪਹਿਲਾਂ ਛੱਡਿਆ ਜਾ ਸਕਦਾ ਸੀ ਇਸ ਕਰਕੇ ਮੇਰਾ ਖਿਆਲ ਹੈ ਕਿ ਹੋਣੇ ਪੰਜਾਬ ਦੇ ਲੋਕਾਂ ਨੂੰ ਸੰਘਰਸ਼ ਕਰਨਾ ਪੈਣਾ ਉਹਨਾਂ ਨੂੰ ਛੁਲਾਉਣ ਵਾਸਤੇ ਕਿਉਂਕਿ ਸਾਰੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਉੱਤੋਂ ਤੋਂ ਕਹਿੰਦੀਆਂ ਕੁਛਿਆ ਕਰਦੇ ਆਂ ਕੁਛ ਆ ਨਾ ਤੇ ਹੁਣ ਦੇਖੋ ਕਿ ਬੇਅਦਬੀ ਦੇ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਪਰ ਕੰਮ ਬਣਾਉਣ ਵਾਸਤੇ ਉਹ ਸਾਰੀਆਂ ਧਿਰਾਂ ਦਾ ਕੀ ਹੋ ਰਿਹਾ ਫਿਰ ਉਹ ਉਹ ਜਿਹੜਾ ਕਿ ਲੋਕਾਂ ਦੇ ਹੱਕ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕੀਤੀ ਗਈ ਉਹ ਗੱਲ ਕਿਸੇ ਸਿਰੇ ਨਹੀਂ ਲੱਗੀ ਤੇ ਨਾ ਲੱਗਣੀ ਕਿ ਅਜੇ ਦੇਖੋ ਕਿਉਂ ਸਿੰਘ ਟਾਵਰ ਤੇ ਉਹ ਆਪਣੀ ਜਾਨ ਦੀ ਬਾਜ਼ੀ ਲਾ ਕੇ ਬੈਠਾ ਉਹਦੀ ਗੱਲ ਵੀ ਨਹੀਂ ਸੁਣੀ ਜਾ ਰਹੀ ਤੇ ਇਸ ਕਰਕੇ ਕੋਈ ਵੀ ਮੇਰੇ ਖਿਆਲ ਸਰਕਾਰ ਸਿੱਖਾਂ ਦੇ ਮਸਲਿਆਂ ਬਤੀ ਜਾਂ ਪੰਜਾਬ ਦੇ ਮਸਲਿਆਂ ਪਰ ਕੋਈ ਵੀ ਸਰਦਤਾ ਨਹੀਂ ਗੀ ਸਾਰੇ ਜੀ ਕੋਈ ਉਹ ਜੋ ਵੀ ਤੁਸੀਂ ਜੇ ਪੰਜਾਬ ਦੇ ਜਿਹੜੇ ਕੋਈ ਵਪਾਰੀ ਹੋਣ ਪੰਜਾਬ ਦੇ ਕੋਲ ਮਾਸਟਰ ਹੋਣ ਕੋਈ ਕੋ ਜੋ ਧਰਨੇ ਮਜਾਰੇ ਜੋ ਮਰਜੀ ਕਰ ਜੋ ਉਹਨਾਂ ਦਾ ਲੋਕਤੰਤਰੀ ਆਖਿਆ ਉਹਨਾਂ ਨੂੰ ਕੁੱਟਿਆ ਮਾਰਿਆ ਤੇ ਜਾਂਦਾ ਪਰ ਉਹਨਾਂ ਦੀ ਗੱਲ ਕੋਈ ਨਾ ਸੁਣੀ ਜਾਂਦੀ ਆ ਨਾ ਉਹ ਤੇ ਕੋਈ ਅਸਰ ਕੀਤਾ ਜਾਂਦਾ ਨਾ ਉਹਨਾਂ ਦਾ ਕੋਈ ਮਸਲਾ ਹੱਲ ਕੀ ਜੀ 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 ਨਵੇਂ ਪੱ ਲੱਗੇ ਨੇ ਕੋਈ ਥੋੜੇ ਨਾਲ ਗੱਲਬਾਤ ਹੋਈ ਹੈ ਰਿਹਾਈ ਨੂੰ ਲੈ ਕੇ ਜਾਂ ਕੁਝ ਹੋਰ ਨਹੀਂ ਸਾ ਜੇ ਉਦੋਂ ਬਾਅਦ ਤੋਂ ਠੀਕ ਹੈ ਕਿ ਉਹਨਾਂ ਨੇ ਫੋਨ ਤੇ ਇਹਨਾਂ ਨੂੰ ਅਸੀਂ ਜਦੋਂ ਉਹ ਪ੍ਰਧਾਨ ਬਣਿਆ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਉਦੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਅਜਿਹੀ ਗੱਲ ਨਹੀਂ ਹੋਈ ਤੇ ਮੇਰਾ ਖਿਆਲ ਹੈ ਕਿ ਇਹ ਚੀਜ਼ ਹੈ ਕਿ ਸਾਰੀਆਂ ਤਰ੍ਹਾਂ ਨੂੰ ਮੇਰੇ ਖਿਆਲ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਜਿਹੜੇ ਜੋ ਸਾਡੇ ਸਾਂਝੇ ਮਸਲੇ ਆ ਸਾਰਿਆਂ ਨੂੰ ਸਿਰਤਾ ਨਾਲ ਧਿਆਨ ਕਰਨ ਦੀ ਲੋੜ ਆ ਤੇ ਸਰਕਾਰਾਂ ਨੂੰ ਵੀ ਇੱਥੇ ਗੌਰ ਕਰਨ ਦੀ ਲੋੜ ਆ ਕਿਉਂਕਿ ਆ ਜਿਹੜੀ ਇੱਕ ਸਰਕਾਰਾਂ ਵੀ ਕਿ ਇੱਕ ਕਿਸਮ ਦੀਆਂ ਕਹਿ ਰਹੇ ਆ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀਪੁਰ ਮਿਆਂ ਉਹ ਮਨਾਉਣ ਵਾਸਤੇ ਸਰਕਾਰਾਂ ਵੀ ਕਹਿੰਦੀ ਐਸੀ ਮਨਾਵਾਂਗੇ ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਚੀਜ਼ ਆ ਕਿ ਜਿਹੜਾ ਗੁਰੂ ਤੇਗ ਬਹਾਦਰ ਦਾ ਸੰਦੇਸ਼ ਆ ਧਰਮ ਦੀ ਆਜ਼ਾਦੀ ਲੋਕਾਂ ਦੀ ਆਜ਼ਾਦੀ ਮਨੁੱਖੀ ਅਧਿਕਾਰਾਂ ਦਾ ਜਿਹੜਾ ਸਕਾਰ ਆ ਉਹ ਬਹਾਲ ਕਰਨਾ ਚਾਹੀਦਾ ਇਸ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਜਿਹਨੇ ਬੰਦੀ ਸਿੰਘ ਹੈ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਬਾਕੀ ਜਿਹੜੀਆਂ ਘੱਟ ਗਿਣਤੀਆਂ ਤੇ ਜ਼ੁਲਮ ਤਸ਼ੱਦਦ ਵਾਲੀ ਗੱਲ ਆ ਉਹਨੂੰ ਉਹਨਾਂ ਨੂੰ ਉਹਨਾਂ ਨੂੰ ਬਤਾਓ ਆਪਣੀ ਜਦੋਂ ਪੰਜ ਆਪਣੀ ਕਮੇਟੀ ਤੁਹਾਨੂੰ ਮਿਲਿਆ ਉਦੋਂ ਤੇ ਇਹੋ ਹੀ ਵਿਚਾਰ ਵਟਾਂਦਰਾ ਇਹ ਚੀਜ਼ ਹੋ ਰਹੀ ਸੀ ਕਿ ਆਉਣ ਵਾਲੇ ਸਮੇਂ 'ਚ ਕੌਮ 'ਚ ਬੜੇ ਵੱਡੇ ਮਸਲੇ ਆ ਤੇ ਆਪਾਂ ਨੂੰ ਸਾਰਿਆਂ ਨੂੰ ਸਿਰਤਾ ਨਾਲ ਸਾਰਿਆਂ ਨੂੰ ਸਿਰ ਜੁੜ ਕੇ ਚੱਲਣਾ ਚਾਹੀਦਾ ਤੇ ਅਸੀਂ ਕਹਿੰਦੇ ਕਿ ਤੁਸੀਂ ਆਪਣਾ ਕਾਰਜ ਕਰੋ ਆਪਾਂ ਕੋਈ ਵੀ ਕਿਸੇ ਮਸਲੇ ਤੇ ਕੋਈ ਆਪਾਂ ਇਕੱਠੇ ਹੋ ਕੇ ਵੀ ਲੜਾਈ ਲੈਣ ਦੀ ਲੋੜ ਪਊਗੀ ਤੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ ਲਗਦਾ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾਂਦੀਆਂ 2027 ਨੂੰ ਕਿ ਕੀ ਰਣਨੀਤੀ ਜਿਹੜੀ ਤਕ ਇਹ ਠੀਕ ਹੈ ਜੀ 2027 ਜਿਹੜਾ ਪੰਜਾਬ ਦੇ ਲੋਕਾਂ ਨੇ ਤੈਅ ਕਰਨਾ ਤੇ ਪੰਜਾਬ ਦੇ ਲੋਕਾਂ ਕੋ ਜਾ ਰਹੇ ਆ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਕਿ ਉਹਨਾਂ ਨੂੰ ਇੱਕ ਬੜੀ ਉਮੀਦ ਆ ਕਿ ਜਿਹੜੀ ਅਕਾਲੀ ਰਲਵਾਰਸ ਪੰਜਾਬ ਦੀ ਜਥੇਬੰਦੀ ਆ ਜਾਂ ਅਮਰਪਾਲ ਸਿੰਘ ਆ ਕਿ ਉਹਨਾਂ ਨੇ ਜੇ ਥੋੜਾ ਟਾਈਮ 6 ਮਹੀਨੇ ਵਿੱਚ ਰਿਹਾ ਤਾਂ ਉਹ ਪੰਜਾਬ ਚੋਂ ਨਸ਼ੇ ਦੇ ਵਾਸਤੇ ਬਹੁਤ ਵੱਡਾ ਜਿਹੜਾ ਲੜਾਈ ਲੜੀ ਆ ਤੇ ਉਹਦੀ ਸਜ਼ਾ ਉਹ ਭੁਗਤ ਰਿਹਾ ਇਸ ਕਰਕੇ ਉਹ ਆਉਣਗੇ ਤੇ ਸਾਡੇ ਬੱਚਿਆਂ ਜਾਂ ਪੰਜਾਬ ਚੋਂ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ ਪੰਜਾਬ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਉਹ ਬੜੇ ਬਖੂਬੀ ਨਾਲ ਪਹਿਲਾਂ ਵੀ ਠਾਉਂਦੇ ਰਹੇ ਆ ਤੇ ਉਹਨਾਂ ਦਾ ਉਹ ਹੱਲ ਵੀ ਤਾਂ ਹੀ ਹੋ ਸਕਦਾ ਕਿ ਜੇ ਉਹ ਜਿਹੜੀ ਜਿਨ੍ਹਾਂ ਨੂੰ ਪੂਰੀ ਸਮਝ ਵੀ ਹੋ ਜਿਹੜੇ ਤੋਂ ਉਹਦੇ ਵਾਸਤੇ ਲੜਾਈ ਵੀ ਲੜ ਸਕਦੇ ਹੁਣ ਇਸੇ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਜਿਹੜੇ ਪੰਜਾਬ ਦੇ ਮਸਲਿਆਂ ਵਾਸਤੇ ਪੰਜਾਬ ਦੀ ਜਵਾਨੀ ਵਾਸਤੇ ਪੰਜਾਬ ਦੀ ਕਿਸਾਨੀ ਵਾਸਤੇ ਉਹਨਾਂ ਦੀ ਜਿਹੜੇ ਆਵਾਜ਼ ਉਠਾਉਂਦੇ ਜਿਹੜਾ ਹੈ ਕਿ ਉਹ ਉਹ ਖਮਾਜਾ ਉਹਨਾਂ ਨੂੰ ਗੇਲ ਚ ਰੱਖਿਆ ਹੋਇਆ ਹੋਰ ਉਹਨਾਂ ਦਾ ਕਸੂਰ ਤੇ ਕੋਈ ਨਹੀਂ ਕਿਉਂਕਿ ਜੇ ਉਹ ਕਸੂਰਵਾਰ ਹੁੰਦੇ ਤੇ ਮੇਰੇ ਖਰ ਪੰਜਾਬ ਦੇ ਲੋਕ ਉਹਨਾਂ ਨੂੰ ਇੰਨਾ ਮਾਨ ਸਤਕਾਰ ਦੱਤਿਆ ਇਹ ਲੋਕ ਸਭਾ ਸਭ ਤੋਂ ਵੱਧ ਵੋਟਾਂ ਨਾਲ ਰਾਜ ਕਰ। ਜੀ ਲੋਕ ਸਭਾ ਦੇ ਜਿਲ੍ਹਾ ਪ੍ਰਸ਼ਦੀਚੋਂ ਲੜੋਗੇ? ਇਹ ਜੀ ਅਸੀਂ ਆਪਣੀ ਟੀਮ ਨਾਲ ਵਿਚਾਰ ਕਰਾਂਗੇ ਜੇ ਕਿ ਸਪਾਰਟੀ ਦਾ ਕੋਈ ਰਾਏ ਕੀ ਤੇ ਇਹ ਅੱਜ ਕੋਈ ਇਹਦੇ ਬਾਰੇ ਫੈਸਲਾ ਨਹੀਂ ਕਿ ਰੋਟੇ ਪਿੰਡ ਤੋਂ ਬਿਆਨ ਸਾਹਮਣੇ ਆ ਰਿਹਾ ਸਰਜੀਤ ਖਾਲਸਾ ਦਾ ਅਲੱਗ ਪਾਰਟੀ ਪਰ ਉਹ ਵੀ ਇੱਕ ਜਿਹੀ ਨਹੀਂ ਨਹੀਂ ਮੇਰੇ ਖਿਆਲ ਸਰਜੀਤ ਉਹ ਨਹੀਂ ਸਾਡੇ ਨਾਲ ਆ ਰਿਹਾ ਦਿਨ ਰਾਤ ਇਕੱਠੇ ਆ ਸੀ ਤਾਂ ਇਕੱਠੇ ਚੋਣਾਂ ਲੜੂ ਨਹੀਂ ਆ ਇਕੱਠੇ ਹੀ ਸਾਰੇ ਇਕੱਠੇ ਆ ਜੇ ਮੈਂ ਆਪਨੀ ਸੀ ਕਿਹਾ ਨਹੀਂ ਸਾਰੇ ਜਿਹਦੇ ਬੰਦੇ ਨੇ ਇਕੱਠੇ ਹੋ ਕੇ ਚੋਣ ਲੜਨਗੇ ਇਹ ਸਮਾਂ ਹੁਣ ਦੇ ਚੋਣ ਆਊਗੀ ਸਮਾਂ ਹੋਊਗਾ ਉਸ ਟਾਈਮ ਤੇ ਅਸੀਂ ਦੇਖਦੇ ਅਸੀਂ ਪਹਿਲਾਂ ਤਾਂ ਆਪਣੀ ਜਥੇਬੰਦੀ ਨੂੰ ਪੂਰੇ ਪੰਜਾਬ ਚ ਉਹਦਾ ਵਿਸਤਾਰ ਕਰ ਰਹੇ ਹਾਂ ਸਾਰੀਆਂ ਸੰਗਠਨਾਂ ਉਹਦੇ ਨਾਲ ਜੋੜ ਰਹੇ ਹਾਂ ਇਹ ਸਮਾਂ ਜਦੋਂ ਇਲੈਕਸ਼ਨ ਕੋਈ ਆਊਗੀ ਉਸ ਟਾਈਮ ਤੇ ਅਸੀਂ ਆਪਣੀ ਪੂਰੀ ਪਾਰਟੀ ਨਾਲ ਰਾਏ ਕਰਕੇ ਜੋ ਪਾਰਟੀ ਦਾ ਫੈਸਲਾ ਹੋਊਗਾ ਉਹਨੂੰ ਉਹਦੇ ਸਾਹਦੇ ਅੱਗੇ ਜੀ ਜੇ 27 ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਚੋਣ ਹਾਂਜੀ ਹਾਂਜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਅਸੀਂ ਲੜਾਂਗੇ ਸਰੋਮਣੀ ਕਮੇਟੀ ਦੀ ਡਾਇਰੈਕਸ਼ਨ ਕਦੋਂ ਵੀ ਆ ਜਾਂਦੀ ਆ ਜਲਦੀ ਆ ਜੇ ਤੇ ਦੇਰ ਨੂੰ ਆ ਜੇ ਉਹਦੇ ਵਾਸਤੇ ਕਿਉਂਕਿ ਸ਼ਰੋਮਣੀ ਕਮੇਟੀ ਇਹ ਵੀ ਜਿਹੜਾ ਬਹੁਤ ਵੱਡਾ ਨੰਗਾ ਆ ਰਿਹਾ ਜਿਹੜੀਆਂ ਸਾਡੀਆਂ ਸੰਸਥਾਵਾਂ ਦਾ ਮਿਆਰ ਬਹੁਤ ਨੀਵਾ ਹੋ ਚੁੱਕਾ ਤੋ ਉਹਨੂੰ ਉੱਚਾ ਚੁੱਕਣ ਵਾਸਤੇ ਧਰਮ ਪ੍ਰਚਾਰ ਜੋ ਨਸ਼ਿਆਂ ਦਾ ਹੋਰ ਹੈ ਕਿ ਸਾਡੀ ਸ਼ਰੋਮਣੀ ਕਮੇਟੀ ਨੇ ਵੀ ਆਪਣਾ ਸਹੀ ਖਰਚ ਨਹੀਂ ਨਿਭਾਇਆ ਇਸ ਕਰਕੇ ਜੋ ਇਹ ਹਾਲਾਤ ਬਣੇ ਪਏ ਇਹਨੂੰ ਸਹੀ ਲਾਈਨ ਤੇ ਲਿਆਉਣ ਵਾਸਤੇ ਸ਼ਰੋਮਣੀ ਕਮੇਟੀ ਚ ਵੀ ਸਾਡੀ ਜਿੱਥੇ ਬੰਦੀ ਪੂਰੀ ਜੋਰ ਸ਼ੋਰ ਨਾਲ ਇਹ ਬੁੱਕ